ਰੈਡੀ। ਰਾਜਸਥਾਨ, ਇਹ ਨਾਂ ਪੜ੍ਹਦੇ ਸੁਣਦਿਆਂ ਹੀ ਹਰ ਇੱਕ ਦੀਆਂ ਅੱਖਾਂ ਸਾਹਮਣੇ ਰੇਤ ਦੇ ਵਿਸ਼ਾਲ ਟਿੱਬਿਆਂ ਅਤੇ ਇਹਨਾਂ ਉੱਤੇ ਗਸ਼ਤ ਕਰਦੇ ਊਠਾਂ ਦਾ ਦ੍ਰਿਸ਼ ਹੀ ਆਉਂਦਾ ਹੋਵੇਗਾ। ਪਰ ਅਸਲ ਵਿੱਚ ਸਾਰਾ ਰਾਜਸਥਾਨ ਅਜਿਹਾ ਨਹੀਂ ਹੈ। ਇਸ ਦੇ ਧੁਰ ਉੱਤਰ ਵੱਲ ਗੰਗਾਨਗਰ ਅਤੇ ਹਨੂਮਾਨਗੜ੍ਹ ਜ਼ਿਲ੍ਹਿਆਂ ਦੇ ਮੈਦਾਨੀ ਅਤੇ ਲਹਿਰਾਉਂਦੀਆਂ ਫਸਲਾਂ ਵਾਲੇ ਇਲਾਕੇ ਪੰਜਾਬ ਦਾ ਹੀ ਭੁਲੇਖਾ ਪਾਉਂਦੇ ਹਨ। ਬੀਕਾਨੇਰ ਤੋਂ ਲੈ ਕੇ ਗੁਜਰਾਤ ਤੱਕ ਫੈਲਿਆ ਵਿਸ਼ਾਲ ਥਾਰ ਰੇਗਿਸਤਾਨ ਹੈ, ਜਿਸ ਦਾ ਕੁਝ ਹਿੱਸਾ ਪਾਕਿਸਤਾਨ ਵਾਲੇ ਪਾਸੇ ਵੀ ਹੈ। ਪਾਕਿਸਤਾਨ ਦੇ ਪੰਜਾਬ ਅਤੇ ਸਿੰਧ ਸੂਬਿਆਂ ਨਾਲ ਇਸ ਦੀ 1070 ਕਿਲੋਮੀਟਰ ਲੰਬੀ ਅੰਤਰਰਾਸ਼ਟਰੀ ਸਰਹੱਦ ਲੱਗਦੀ ਹੈ। ਦੱਖਣ ਤੋਂ ਲੈ ਕੇ ਉੱਤਰ-ਪੂਰਬ ਵਾਲੇ ਪਾਸੇ ਤੱਕ ਭਾਰਤੀ ਉਪ-ਮਹਾਂਦੀਪ ਦੀਆਂ ਪੁਰਾਣੀਆਂ ਪਰਬਤ ਲੜੀਆਂ ਵਿੱਚੋਂ ਇੱਕ ਅਰਾਵਲੀ ਦੇ ਪਹਾੜ ਮੌਜੂਦ ਹਨ, ਜਿਨ੍ਹਾਂ ਦੇ ਪੈਰਾਂ ਵਿੱਚ ਜੈਪੁਰ, ਅਜਮੇਰ ਅਤੇ ਪੁਸ਼ਕਰ ਵਰਗੇ ਘੁੱਗ ਵਸਦੇ ਸ਼ਹਿਰ ਹਨ। ਇਹਨਾਂ ਪਹਾੜਾਂ ਤੋਂ ਚੜ੍ਹਦੇ ਵੱਲ ਕੋਟਾ ਬੂੰਦੀ ਦੇ ਹਰੇ-ਭਰੇ ਇਲਾਕੇ ਹਨ। ਬਿਲਕੁਲ ਪੂਰਬ ਵੱਲ ਮੱਧ ਸੀ। ਮੱਧ ਪ੍ਰਦੇਸ਼ ਅਤੇ ਰਾਜਸਥਾਨ ਦੇ ਵਿਚਕਾਰ ਦੋਹਾਂ ਰਾਜਾਂ ਨੂੰ ਵੱਖ ਕਰਦਾ ਚੰਬਲ ਦਰਿਆ ਵਗਦਾ ਹੈ। ਰਾਜਸਥਾਨ ਵਰਤਮਾਨ ਭਾਰਤ ਦਾ ਖੇਤਰਫਲ ਪੱਖੋਂ ਸਭ ਤੋਂ ਵੱਡਾ ਰਾਜ ਹੈ ਅਤੇ ਸਾਲ 2011 ਦੀ ਮਰਦਮਸ਼ੁਮਾਰੀ ਮੁਤਾਬਕ ਦੇਸ਼ ਦੇ ਤਕਰੀਬਨ 5.67% ਲੋਕਾਂ ਦਾ ਘਰ ਵੀ ਹੈ। ਹਨੂਮਾਨਗੜ੍ਹ ਦੇ ਕਾਲੀਬੰਗਾ ਵਿੱਚ ਮਿਲਦੇ ਸਿੰਧੂ ਘਾਟੀ ਸੱਭਿਅਤਾ ਦੇ ਨਿਸ਼ਾਨ ਗਵਾਹੀ ਭਰਦੇ ਹਨ ਕਿ ਕਿਸੇ ਵੇਲੇ ਇੱਥੇ ਵੀ ਉੱਨਤ ਸੱਭਿਅਤਾ ਅਤੇ ਰੈਡੀ ਸੰਸਕ੍ਰਿਤੀ ਮੌਜੂਦ ਸੀ। ਜਦੋਂ ਕਿ ਅਜੋਕਾ ਰਾਜਸਥਾਨ ਆਪਣੀ ਰਾਜਸੀ ਸ਼ਾਨੋ-ਸ਼ੌਕਤ, ਕਿਲ੍ਹਿਆਂ, ਮਹਿਲਾਂ, ਵੀਰ ਗਾਥਾਵਾਂ, ਰੇਗਿਸਤਾਨ ਅਤੇ ਰੰਗ-ਬਰੰਗੇ ਸੱਭਿਆਚਾਰ ਲਈ ਜਾਣਿਆ ਜਾਂਦਾ ਹੈ। ਅੱਜ ਦੇ ਰਾਜਸਥਾਨ ਦਾ ਬਹੁਤਾ ਹਿੱਸਾ ਆਜ਼ਾਦੀ ਤੋਂ ਪਹਿਲਾਂ ਛੋਟੀਆਂ-ਵੱਡੀਆਂ 19 ਰਿਆਸਤਾਂ ਤਿੰਨ ਰਿਆਸਤੀ ਟਿਕਾਣਿਆਂ ਅਤੇ ਬ੍ਰਿਟਿਸ਼ ਸਾਮਰਾਜ ਅਧੀਨ ਇੱਕ ਰਿਆਸਤ ਅਜਮੇਰ ਦਾ ਇੱਕ ਸਮੂਹ ਸੀ, ਜੋ ਕਿ ਰਾਜਪੂਤਾਨਾ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਡੰਡੀ। ਇਹ ਸਮੂਹ ਰਾਜਪੂਤਾਨਾ ਏਜੰਸੀ ਰਾਹੀਂ ਬ੍ਰਿਟਿਸ਼ ਸਾਮਰਾਜ ਦੇ ਨਾਲ ਜੁੜਿਆ ਹੋਇਆ ਸੀ ਡੰਡੀ। ਬ੍ਰਿਟਿਸ਼ ਸਾਮਰਾਜ ਤੋਂ ਆਜ਼ਾਦੀ ਮਿਲਣ ਤੋਂ ਬਾਅਦ ਇਹਨਾਂ ਰਿਆਸਤਾਂ ਦੇ ਭਾਰਤ ਗਣਰਾਜ ਵਿੱਚ ਸ਼ਾਮਲ ਹੋਣ ਦੀਆਂ ਕਹਾਣੀਆਂ ਰਾਜੇ ਰਜਵਾੜਿਆਂ ਦੇ ਕਿੱਸੇ ਕਹਾਣੀਆਂ ਵਾਂਗ ਹੀ ਦਿਲਚਸਪ ਹਨ ਡੰਡੀ। ਅਜਮੇਰ ਦਾ ਜੋ ਇਲਾਕਾ ਸਿੱਧੇ ਤੌਰ ਉੱਤੇ ਬ੍ਰਿਟਿਸ਼ ਸ਼ਾਸਨ ਦੇ ਅਧੀਨ ਸੀ, ਇਸ ਲਈ ਆਜ਼ਾਦੀ ਮਿਲਦਿਆਂ ਹੀ ਭਾਰਤੀ ਸੁਤੰਤਰਤਾ ਐਕਟ 1947 ਦੇ ਮੁਤਾਬਕ ਖੁਦ ਬਖੁਦ ਇਹ ਆਜ਼ਾਦ ਭਾਰਤ ਦਾ ਹਿੱਸਾ ਬਣ ਗਿਆ ਸੀ ਡੰਡੀ। ਬਾਕੀ ਬਚੀਆਂ ਰਿਆਸਤਾਂ ਸਥਾਨਕ ਰਾਜਿਆਂ ਦੇ ਅਧੀਨ ਹੋਣ ਕਰਕੇ ਆਪਣੇ ਆਪ ਵਿੱਚ ਆਜ਼ਾਦ ਸ਼ਾਸਨ ਚਲਾਉਂਦੀਆਂ ਸਨ ਡੰਡੀ। ਇਹਨਾਂ ਰਾਜੇ ਰਜਵਾੜਿਆਂ ਦਾ ਇੱਕ ਇਹ ਤਰਕ ਸੀ ਕਿ ਇਹਨਾਂ ਕੋਲ ਸ਼ਾਸਨ ਚਲਾਉਣ ਦਾ ਤਜਰਬਾ ਹੈ, ਇਸ ਲਈ ਇਹਨਾਂ ਨੂੰ ਆਜ਼ਾਦ ਰੂਪ ਵਿੱਚ ਭਾਰਤ ਵਿੱਚ ਸ਼ਾਮਲ ਕੀਤਾ ਜਾਵੇ ਅਤੇ ਸ਼ਾਸਨ ਇਹਨਾਂ ਦੇ ਅਧੀਨ ਬਣਿਆ ਰਹੇ ਡੰਡੀ। ਜਦੋਂ ਭਾਰਤ ਸਰਕਾਰ ਨੇ 5 ਜੁਲਾਈ 1947 ਨੂੰ ਰਿਆਸਤੀ ਸਕੱਤਰੇਤ ਦਾ ਗਠਨ ਕੀਤਾ, ਇਸ ਸਕੱਤਰੇਤ ਨੇ ਸ਼ਰਤਾਂ ਰੱਖੀਆਂ ਕਿ ਉਹੀ ਰਿਆਸਤ ਆਪਣਾ ਆਜ਼ਾਦ ਵਜੂਦ ਕਾਇਮ ਰੱਖ ਸਕਦੀ ਹੈ ਜਿਸ ਦੀ ਆਬਾਦੀ 10 ਲੱਖ ਤੋਂ ਉੱਪਰ। ਇੱਕ ਥਾਂ ਤੇ ਭਾਈ ਸਰਹੱਦ ਨੂੰ ਸਰਹੰਦ ਬੋਲਿਆ ਗਿਆ, ਉਹ ਸਰਹੱਦ ਕਰ ਲਿਓ।